ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਸਾਧ ਸੰਗਤ ਜੀ, ਜੇਕਰ ਤੁਸੀਂ ਵੀ ਇਹ ਦੋ ਗਲਤੀਆਂ ਕਰਦੇ ਹੋ, ਇਹ ਦੋ ਚੀਜ਼ਾਂ ਗੁਰੂ ਘਰ ਤੋਂ ਲੈ ਕੇ ਆਉਂਦੇ ਹੋ, ਤਾਂ ਤੁਸੀਂ ਅੱਜ ਹੀ ਬੰਦ ਕਰ ਦਿਓ, ਕਿਉਂਕਿ ਅਕਸਰ ਹੀ ਇਹ ਦੇਖਿਆ ਜਾਂਦਾ ਹੈ ਕਿ ਬੀਬੀਆਂ ਭੈਣਾਂ ਜੋ ਹੈ ਇਹ ਗਲਤੀ ਬਹੁਤ ਜ਼ਿਆਦਾ ਕਰਦੀਆਂ ਵਾ। ਜਦੋਂ ਆਪਾਂ ਲੰਗਰ ਵਿੱਚ ਸਾਧ ਸੰਗਤ ਜੀ ਬੈਠ ਕੇ ਲੰਗਰ ਛਕਦੇ ਹਾਂ, ਤਾਂ ਸਿਰਫ ਆਪਾਂ ਨੂੰ ਉਹ ਲੰਗਰ ਦਾ ਆਨੰਦ ਮਾਣਨਾ ਚਾਹੀਦਾ, ਉਸ ਲੰਗਰ ਨੂੰ ਬੈਠ ਕੇ ਛਕਣਾ ਚਾਹੀਦਾ ਵਾ ਮਨ ਦੇ ਨਾਲ। ਜੇਕਰ ਅਸੀਂ ਲੰਗਰ ਛਕਦੇ ਛਕਦੇ ਇਹ ਸੋਚਦੇ ਹਾਂ ਕਿ ਅਸੀਂ ਇਸ ਨੂੰ ਘਰ ਲੈ ਜਾਈਏ, ਅਸੀਂ ਇਸ ਨੂੰ ਰਾਤ ਨੂੰ ਖਾ ਲਾਂਗੇ, ਸਾਨੂੰ ਬਣਾਉਣ ਦੀ ਜ਼ਰੂਰਤ ਨਹੀਂ ਪਊਗੀ, ਜਾਂ ਅਸੀਂ ਕੱਲ੍ਹ ਨੂੰ ਖਾ ਲਾਂਗੇ, ਤਾਂ ਉਹ ਬਹੁਤ ਗਲਤ ਹੈ। ਜੇਕਰ ਤੁਸੀਂ ਗੁਰੂ ਘਰ ਚੱਲੇ ਹੋ, ਆਪਣੀ ਸ਼ਰਧਾ ਭਾਵਨਾ ਨਾਲ ਚੱਲੇ ਹੋ, ਤਾਂ ਸ਼ਰਧਾ ਭਾਵਨਾ ਹੀ ਬਣਾ ਕੇ ਰੱਖੋ। ਉੱਥੇ ਜਾ ਕੇ ਲੰਗਰ ਘਰੇ ਲਿਜਾਣ ਬਾਰੇ ਸੋਚ ਕੇ ਆਪਣੇ ਮਨ ਵਿੱਚ ਪਾਪ ਨਾ ਲੈ ਕੇ ਆਓ। ਉੱਥੇ ਫਿਰ ਤੁਹਾਡਾ ਗੁਰੂ ਘਰ ਗਿਆਂ ਦਾ ਕੋਈ ਫਾਇਦਾ ਨਹੀਂ ਆ। ਹਾਂ, ਜੇਕਰ ਤੁਹਾਡੇ ਘਰ ਕੋਈ ਬਜ਼ੁਰਗ ਆਦਮੀ ਆ ਜਾਂ ਬਜ਼ੁਰਗ ਹੈ ਕੋਈ, ਤੁਸੀਂ ਉਹਨਾਂ ਬਜ਼ੁਰਗਾਂ ਲਈ ਲਿਆ ਸਕਦੇ ਹੋ। ਪਰ ਜੇਕਰ ਤੁਸੀਂ ਇਹ ਸੋਚੋ ਕਿ ਅਸੀਂ ਲੰਗਰ ਛਕ ਆਏ ਅਤੇ ਸ਼ਾਮ ਦਾ ਅਸੀਂ ਨਾਲ ਲੈ ਆਏ, ਸਵੇਰ ਦਾ ਅਸੀਂ ਨਾਲ ਲੈ ਆਏ, ਤਾਂ ਉਹ ਬਹੁਤ ਵੱਡਾ ਪਾਪ ਆ। ਕਿਉਂਕਿ ਲੰਗਰ ਦੀ ਇੱਕ ਅਜਿਹੀ ਚੀਜ਼ ਆ ਕਿ ਜਿੰਨਾ ਵੰਡਿਆ ਜਾਵੇ ਉਨਾ ਹੀ ਵੱਧਦਾ ਵਾ। ਪਰ ਜੇਕਰ ਆਪਾਂ ਇਸ ਨੂੰ ਲੰਗਰ ਸਮਝ ਕੇ ਛਕੀਏ, ਬਸ ਛਕ ਲਿਆ, ਤੇ ਕਿ ਜਿੰਨਿਆਂ ਦੇ ਮੂੰਹ ਦੇ ਵਿੱਚ ਇਹ ਪਊਗਾ ਉਨਾ ਹੀ ਪੁੰਨ ਦਾ ਕੰਮ ਆ। ਪਰ ਜੇਕਰ ਅਸੀਂ ਪਹਿਲਾਂ ਲੰਗਰ ਛਕਿਆ ਹੋਇਆ ਵਾ ਅਤੇ ਅਸੀਂ ਆਪਣਾ ਰਾਤ ਬਾਰੇ ਸੋਚੀਏ ਤਾਂ ਅਗਲੇ ਦਿਨ ਬਾਰੇ ਸੋਚੀਏ, ਤਾਂ ਉਹ ਉਸ ਤੋਂ ਵੱਡਾ ਕੋਈ ਵੀ ਪਾਪ ਨਹੀਂ ਆ। ਤੁਹਾਡਾ ਗੁਰੂ ਘਰ ਗਿਆਂ ਦਾ ਇਹਨਾਂ ਕੋਈ ਫਾਇਦਾ ਨਹੀਂ ਹੈ। ਹੁਣ ਬਹੁਤ ਸਾਰੇ ਕਹਿਣਗੇ ਗੁਰੂ ਘਰੋਂ ਚੀਜ਼ ਵੱਧਦੀ ਹੁੰਦੀ ਹੈ, ਉੱਥੇ ਐ ਹੁੰਦੀ ਹੈ, ਇਹ ਗੱਲ ਨਹੀਂ ਗੀ। ਜੇਕਰ ਤੁਸੀਂ ਸੰਗਤ ਵਿੱਚ ਜਾ ਕੇ ਉੱਥੇ ਸੰਗਤ ਦੀ ਸੇਵਾ ਨਹੀਂ ਕਰਨੀ, ਕਈ ਤਾਂ ਅੱਜ ਦਾ ਟਾਈਮ ਇਹੋ ਜਿਹਾ ਵਾ ਕਿ ਗੁਰੂ ਘਰਾਂ ਵਿੱਚ ਬੈਠਣਾ ਬਹੁਤ ਔਖਾ ਲੱਗਦਾ ਵਾ ਅੱਜ ਦੀਆਂ ਪੀੜ੍ਹੀਆਂ ਨੂੰ ਵੀ, ਕਿ ਪੁਰਾਣੇ ਬਜ਼ੁਰਗ ਸੀ, ਗੁਰੂ ਘਰ ਜਾਂਦੇ ਸੀ, ਜਿੰਨਾ ਟਾਈਮ ਜਾਪ ਬਾਣੀ ਪੜ੍ਹਨੀ ਓਨਾ ਟਾਈਮ ਬੈਠੇ ਰਹਿਣਾ ਉੱਥੇ। ਅਤੇ ਅੱਜ ਦੇ ਟਾਈਮ ਵਿੱਚ ਆਪਾਂ ਵੇਖੀਏ ਗੁਰੂ ਘਰ ਜਾਂਦੇ ਆ, ਉੱਥੇ ਗੋਡੇ ਦੁਖਣ ਲੱਗ ਜਾਂਦੇ ਆ, ਕਿਸੇ ਪੈਰ ਸੌਂ ਜਾਂਦਾ, ਲੱਤ ਸੌਂ ਜਾਂਦੀ ਹੈ, ਬਾਂਹ ਸੌਂ ਜਾਂਦੀ ਹੈ, ਕਿ ਖੜ੍ਹੇ ਹੋ ਜਾਂਦਾ ਵਾ। ਅੱਜ ਦਾ ਟਾਈਮ ਹੁਣ ਇਹੋ ਜਿਹਾ ਚੱਲਿਆ ਵਾ। ਪਰ ਜੇ ਆਪਾਂ ਉੱਥੇ ਜਾ ਕੇ ਬਾਣੀ ਨਾ ਪੜ੍ਹੀ, ਬਾਣੀ ਸੁਣੀ ਨਾ, ਉੱਥੇ ਸੰਗਤ ਦੀ ਸੇਵਾ ਨਾ ਕੀਤੀ, ਤਾਂ ਤੁਹਾਡਾ ਗੁਰੂ ਘਰ ਗਿਆਂ ਦਾ ਨਿਹਫਲ ਹੀ ਆ। ਉੱਥੇ ਜਾ ਕੇ ਲੰਗਰ ਬਾਰੇ ਹੀ ਸੋਚੀ ਗਏ, ਜਾਂ ਇੱਥੋਂ ਲੰਗਰ ਛਕ ਲਿਆ, ਅਗਲੇ ਲੰਗਰ ਦਾ ਸਵਾਦ ਵੇਖ ਲਿਆ, ਉੱਧਰ ਵੇਖ ਲਿਆ, ਸਵਾਦ ਹੀ ਲੈ ਕੇ, ਤਾਂ ਇਹ ਬਹੁਤ ਹੀ ਜ਼ਿਆਦਾ ਗਲਤ ਗੱਲ ਆ ਤੁਹਾਡੇ ਲਈ। ਇਸ ਕਰਕੇ ਲੰਗਰ ਨੂੰ ਲੰਗਰ ਸਮਝ ਕੇ ਹੀ ਛਕੋ ਤੁਸੀਂ ਅਤੇ ਘਰੇ ਲਿਆਉਣ ਦੀ ਗਲਤੀ ਨਾ ਕਰੋ। ਜਿਹੜੀਆਂ ਮੇਰੀਆਂ ਬੀਬੀਆਂ ਭੈਣਾਂ ਗੁੱਸਾ ਨਾ ਕਰਨ, ਜਿਹੜੀਆਂ ਇਹ ਕੰਮ ਕਰਦੀਆਂ ਵਾ ਜਾਂ ਗੁਰੂ ਘਰ ਬੈਠ ਕੇ ਸੋਚਦੀਆਂ ਵਾ ਵੀ ਅਸੀਂ ਘਰੇ ਲੰਗਰ ਲੈ ਕੇ ਜਾਣਾ ਜਾਂ ਉੱਥੇ ਅਗਲੇ ਦਿਨ ਵਾਸਤੇ ਲੈ ਕੇ ਜਾਣਾ, ਤਾਂ ਉਹ ਇਹ ਗੱਲ ਨਾ ਸੋਚਣ। ਗੁਰੂ ਘਰ ਗਏ ਹੋ, ਬਾਣੀ ਸੁਣੋ, ਬਾਣੀ ਨੂੰ ਪੜ੍ਹੋ, ਸਮਝੋ, ਕੁਛ ਆਪਣੇ ਪੱਲੇ ਲੜ ਬੰਨੋ ਉੱਥੋਂ ਬਾਣੀ ਤੋਂ, ਕੁਛ ਸੁਣੋ।
ਉਹ ਸਮਝੋ, ਨਾ ਕਿ ਤੁਸੀਂ ਲੰਗਰ ਵੱਲ ਧਿਆਨ ਦਿਓ। ਇੱਕ ਅਖੀਰਲੀ ਗੱਲ, ਤੁਸੀਂ ਕਿਤੇ ਵੀ ਜਾਂਦੇ ਹੋ, ਗੁਰੂ ਘਰ ਜਾਂਦੇ ਹੋ, ਕਿਤੇ ਵੀ ਜਾਂਦੇ, ਪਰ ਸੇਵਾ ਜ਼ਰੂਰ ਕਰਿਓ। ਕੋਈ ਬਰਤਨ ਧੋਣ ਦੀ ਸੇਵਾ, ਕੋਈ ਝਾੜੂ ਮਾਰਨ ਦੀ ਸੇਵਾ, ਕੋਈ ਜੋੜੇ ਝਾੜਨ ਦੀ ਸੇਵਾ ਤੁਸੀਂ ਜ਼ਰੂਰ ਕਰਨੀ ਆ। ਤਾਂ ਇਹ ਜੇਕਰ ਤੁਸੀਂ ਇਹ ਸੇਵਾ ਕਰੋਗੇ, ਇਹ ਸੇਵਾ ਤੁਹਾਡੀ ਉੱਪਰ ਲਿਖੀ ਜਾਣੀ ਆ, ਪਰਮਾਤਮਾ ਦੇ ਘਰ ਵਿੱਚ ਲਿਖੀ ਜਾਣੀ ਆ ਵੀ ਤੁਸੀਂ ਆਹ ਸੇਵਾ ਕੀਤੀ ਸੀ। ਜੇਕਰ ਤੁਸੀਂ ਅੱਜ ਦੇ ਟਾਈਮ ਵਿੱਚ ਜਿਹੜੀਆਂ ਭੈਣਾਂ ਜਾਂਦੀਆਂ ਵਾ ਗੁਰੂ ਘਰ, ਕਈ ਤਾਂ ਉਸ ਟਾਈਮ ਜਾਂਦੇ ਆ ਜਦੋਂ ਅਰਦਾਸ ਹੋ ਜਾਂਦੀ ਆ। ਅਰਦਾਸ ਹੋਣ ਤੋਂ ਬਾਅਦ ਪਤਾ ਹੁੰਦਾ ਵੀ ਥੋੜ੍ਹਾ ਟਾਈਮ ਲੱਗਣਾ ਵਾ, ਕਈ ਤਾਂ ਉਸੇ ਖਾਣ ਦੇ ਟਾਈਮ ਹੀ ਜਾਂਦੇ ਆ। ਤਾਂ ਉਹ ਤਾਂ ਬਹੁਤ ਵੱਡਾ ਪਾਪ ਆ। ਆਪਾਂ ਕਰੀਏ ਨਾ ਕੱਲ੍ਹ ਨੂੰ ਭੋਗ 'ਤੇ ਜਾਣਾ, ਭੋਗ 'ਤੇ ਜਾਣਾ, ਭੋਗ 'ਤੇ ਜਾਣਾ, ਪਰ ਜੇ ਆਪਾਂ ਪਹਿਲਾਂ ਜਾ ਕੇ ਬੈਠਾਂਗੇ, ਬਾਣੀ ਸੁਣਾਂਗੇ, ਤਾਂ ਉਹ ਬਹੁਤ ਫਾਇਦੇਮੰਦ ਆ। ਆਪਣੇ ਕੰਨਾਂ 'ਚ ਪਊਗੀ ਬਾਣੀ, ਆਪਾਂ ਸਮਝਾਂਗੇ, ਕੋਈ ਗੁਣ ਲਵਾਂਗੇ, ਉਹ ਬਹੁਤ ਵਧੀਆ ਚੀਜ਼ ਆ। ਪਰ ਜੇਕਰ ਆਪਾਂ ਕਹਾਂਗੇ ਨਹੀਂ, ਇੰਨਾ ਟਾਈਮ ਉੱਥੇ ਬਹਿਣਾ ਪੈਣਾ ਵਾ, ਪਰ ਅਰਦਾਸ ਹੋਣ ਤੋਂ ਬਾਅਦ ਹੀ ਚੱਲਾਂਗੇ ਉੱਥੇ, ਬਸ ਖਾਣ ਦੇ ਟਾਈਮ, ਪੀਣ ਦੇ ਟਾਈਮ ਹੀ ਚੱਲਾਂਗੇ, ਤਾਂ ਇਸ ਤੋਂ ਵੱਡਾ ਤਾਂ ਕੋਈ ਪਾਪ ਹੀ ਹੈ ਨਹੀਂ। ਤੁਸੀਂ ਜਦੋਂ ਬਾਣੀ ਹੀ ਨਹੀਂ ਸੁਣੀ, ਸੰਗਤ ਦੀ ਸੇਵਾ ਹੀ ਨਹੀਂ ਕੀਤੀ ਉੱਥੇ, ਬਸ ਖਾਣ ਦਾ ਹੀ ਸੋਚਿਆ ਵੀ ਬਸ ਹੁਣ ਆਪਾਂ ਸਵੇਰੇ ਕੁਛ ਖਾਣਾ ਨਹੀਂ ਗਾ, ਉੱਥੇ ਜਾ ਕੇ ਖਾ ਲੈਣਾ ਬਸ। ਇਹ ਤੁਹਾਡੀ ਬਹੁਤ ਵੱਡੀ ਗਲਤੀ ਆ। ਕਿਰਪਾ ਕਰਕੇ ਤੁਸੀਂ ਗਲਤੀ ਨਾ ਕਰੋ ਇਹ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਆ ਤਾਂ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ।